ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਹੀ ਸਹਾਇ, ਸਭ ਹੀ ਸਹਾਇ। ਦਸਵਾਂ ਪਾਤਸ਼ਾਹ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਰਦਾਰਾਂ ਦਾ ਧਿਆਨ ਖਾਲਸਾ ਸਾਹਿਬ, ਬੋਲੋ ਜੀ।
ਕਿ ਜ਼ੋਰਦਾਰ ਤਾੜੀਆਂ ਇਸ ਪਰਿਵਾਰ ਦੇ ਲਈ। ਓਟੋਮੈਨ ਜਰਮਨ ਤੇ ਨਾਲ ਸਿਮਰਨ ਸ਼ਿਮਾ, ਸਾਡਾ ਵੀਰ ਧਾਰਵਾਲੀ ਤੋਂ, ਯੂਕੇ ਤੋਂ, ਦੂਜਾ ਪ੍ਰਾਈਜ਼। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਏ ਫੜ, ਇੱਧਰ ਨੂੰ ਕਰ ਓਏ।
ਮੇਰੇ ਦੀ ਅੱਖ ਬੋਲਦੀ ਆ। ਔਰ ਸਾਡੇ NRI ਵੀਰ ਦਾ ਖਾਸ ਕਰਕੇ ਧੰਨਵਾਦ। ਬੱਬੂ, ਅੱਜ ਬੜੇ ਬੱਬੂ ਨੇ, ਇੱਕ ਹਾਂਗਕਾਂਗ ਵਿੱਚ ਬੈਠਾ ਬੱਬੂ, ਇੱਕ ਸਾਡਾ ਬੱਬੂ ਰਵਾਲ, ਇੱਕ ਬੱਬੂ ਧਾਲੀਵਾਲ, ਜਿਹੜੇ ਭਰਾ ਬੜੀ ਸੇਵਾ ਕਰ ਰਹੇ ਨੇ। ਔਰ ਸਾਡੇ ਕਮੈਂਟੇਟਰ ਵੀਰ, ਉਹਦਾ ਵੀ ਮਾਣ ਸਨਮਾਨ ਕੀਤਾ ਜਾ ਰਿਹਾ। ਹਾਂਜੀ, ਠੀਕ ਹੈ। ਲਾਈਵ ਵਾਲੇ ਵੀਰ ਜੀ, ਤੁਸੀਂ ਆਓ। ਯੂਕੇ ਲਾਈਵ ਟੀਵੀ ਦੇ ਜ਼ਰੀਏ ਦੁਨੀਆ ਭਰ 'ਚ ਤੱਕਿਆ ਗਿਆ ਅੱਜ ਸ਼ਿਕਾਰ ਮਾਛੀਆਂ ਦੀ ਖੇਡ ਗਰਾਊਂਡ।
ਉਹ ਸਾਊਂਡ ਵਾਲੇ ਨੂੰ ਦੇ ਦਿਓ। ਆ ਜਾ ਸਾਊਂਡ ਵਾਲੇ, ਆ ਜਾ। ਘੁਮਾਣੀ।
ਘੁਮਾਣੀ, ਮੰਤਰੀ ਸਾਹਿਬ ਆਏ ਸਨ, ਉਹਨੂੰ ਲਿਆਉਣਾ ਸਾਡੇ ਲਾਗੇ।
ਇੱਕ ਵਾਰ ਗਾਣਾ ਲਾ ਦੀਂ।
ਕਿਹਦਾ, ਕਿਹਦਾ? ਕਿੱਥੇ ਜਾਣ ਦੀ ਵੀਡੀਓ ਚੱਲ।
ਸਾਊਂਡ ਵਾਲਾ ਵੀ।
ਔਰ ਘੁਮਾਣੀ ਸਾਡਾ ਭਰਾ ਏ, ਵਧੀਆ ਸਾਊਂਡ, ਵਧੀਆ ਟੈਂਟ, ਚੰਗੇ ਪ੍ਰਬੰਧ। ਇਹਦੇ ਨਾਲ ਸਮਾਪਤੀ ਆ ਜੀ। ਆ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੀ ਲਫ਼ਜ਼ ਉਕਰ ਗਿਆ ਹੋਵੇ ਸਾਡੇ ਕੋਲ ਬੋਲਦਿਆਂ।